ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ ਚੈੱਕ ਸੰਬੰਧੀ ਸਮੱਸਿਆਵਾਂ ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਮੋਹਨ ਲਾਲ ਅਰੋੜਾ ਜੀ। ਵਕੀਲ ਸਾਹਿਬ, ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਕੰਵਰਜੀਤ ਸਿੰਘ ਜੀ। ਮੈਂ DD Punjabi ਦੇ ਸਤਿਕਾਰਯੋਗ ਸਾਰੇ ਹੀ ਅਧਿਕਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਹੈ, ਤੇ ਸਾਰੇ ਹੀ ਦੇਖਣ ਵਾਲੇ ਮੇਰੇ ਮਾਨਯੋਗ ਦਰਸ਼ਕ, ਉਹਨਾਂ ਨੂੰ ਵੀ ਮੈਂ ਸਲਾਮ, ਸਤਿ ਸ੍ਰੀ ਅਕਾਲ ਬੁਲਾਉਂਦਾ ਹਾਂ।
ਸੋ ਇਸ ਦੇ ਨਾਲ ਹੀ ਵਕੀਲ ਸਾਹਿਬ, ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ, ਕਿਉਂਕਿ ਅੱਜ ਅਸੀਂ ਗੱਲ ਕਰਨੀ ਹੈ ਚੈੱਕਾਂ ਸੰਬੰਧੀ ਸਮੱਸਿਆਵਾਂ।
ਜੀ।
ਤਾਂ ਸਭ ਤੋਂ ਪਹਿਲੇ ਸਾਡਾ ਸਵਾਲ ਹੀ ਇਹ ਰਹੇਗਾ ਕਿ ਜਿਹੜੀਆਂ ਚੈੱਕ ਸੰਬੰਧੀ ਸਮੱਸਿਆਵਾਂ ਹਨ, ਉਸ ਲਈ ਕਿਹੜਾ ਕਾਨੂੰਨ ਹੈ ਜੀ?
ਦੇਖੋ ਜੀ, 1881 ਦੇ ਵਿੱਚ ਗੌਰਮੈਂਟ ਵੱਲੋਂ ਪਾਸ ਕੀਤਾ ਗਿਆ ਕਾਨੂੰਨ ਨੈਗੋਸ਼ੀਏਬਲ ਇੰਸਟਰੂਮੈਂਟ ਐਕਟ, ਜਿਸ ਰਾਹੀਂ ਸਮੱਸਿਆਵਾਂ ਚੈੱਕ ਦੀਆਂ ਸੀ, ਉਸ ਦੇ ਸਾਰੀਆਂ ਧਾਰਾਵਾਂ ਬਣਾਈਆਂ ਗਈਆਂ।
ਠੀਕ ਹੈ ਜੀ।
138 ਤੋਂ ਲੈ ਕੇ 147 ਧਾਰਾਵਾਂ ਬਣਾਈਆਂ ਗਈਆਂ ਤੇ ਸੈਕਸ਼ਨ 4, 5, 6 ਵੀ ਨਾਲ ਲਾਇਆ ਗਿਆ।
ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਤੁਸੀਂ ਹੁਣ ਦੱਸੇ ਕਿ ਜਿਹੜਾ 1881 ਦੇ ਵਿੱਚ ਜਿਹੜਾ ਹੈ ਚੈੱਕਾਂ ਸੰਬੰਧੀ ਜਿਹੜਾ ਹੈ ਕਾਨੂੰਨ ਬਣਾਇਆ ਗਿਆ। ਥੋੜ੍ਹਾ ਜਿਹਾ ਹੋਰ ਸਾਡੇ ਦਰਸ਼ਕਾਂ ਨੂੰ ਇਸ ਗੱਲ ਦੇ ਬਾਰੇ ਜਾਣਕਾਰੀ ਦਿਓ ਕਿ ਇਸ ਕਾਨੂੰਨ ਦੀ ਖਾਸ ਤੌਰ 'ਤੇ ਸਾਨੂੰ ਲੋੜ ਕਿਉਂ ਪਈ ਜੀ?
ਕੰਵਰਜੀਤ ਸਿੰਘ ਜੀ, ਤੁਸੀਂ ਬਹੁਤ ਹੀ ਸੋਹਣਾ ਸਵਾਲ ਕੀਤਾ ਹੈ।
ਹਾਂਜੀ।
ਜਦੋਂ ਚੈੱਕ ਅਤੇ ਬੈਂਕ ਜ਼ਿਆਦਾ ਕਿਰਿਆਸ਼ੀਲ ਨਹੀਂ ਸੀ, ਉਦੋਂ ਲੋਕਾਂ ਨਾਲ ਠੱਗੀਆਂ ਹੋ ਜਾਂਦੀਆਂ ਸੀ, ਮੂੰਹ ਜ਼ਬਾਨੀ ਗੱਲਾਂ ਹੋ ਜਾਂਦੀਆਂ ਸੀ, ਕੋਈ ਚੀਜ਼ ਗਹਿਣੇ ਧਰ ਲਈ ਜਾਂਦੀ ਸੀ, ਉਹ ਇੱਧਰ ਉੱਧਰ ਹੋ ਜਾਂਦੀ ਸੀ।
ਹਾਂਜੀ। ਹਾਂਜੀ।
ਤਾਂ ਜਦੋਂ ਇਹ ਮਹਿਸੂਸ ਹੋਇਆ ਤਾਂ ਚੈੱਕ ਸੰਬੰਧੀ ਕਾਨੂੰਨ ਬਣਿਆ, ਤਾਂ ਚੈੱਕ ਦੇ ਦਿੱਤਾ ਜਾਂਦਾ ਹੈ, ਜਿਹਦੇ ਨਾਲ ਜਿਹੜਾ ਦੇਣਦਾਰ ਹੁੰਦਾ ਹੈ ਉਸ ਦੀ ਬੜੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਠੀਕ ਹੈ ਜੀ। ਹੁਣ ਅਗਲੀ ਗੱਲ ਇਹ ਹੈ ਜੀ ਕਿ ਜਿਹੜਾ ਇੱਕ ਚੈੱਕ ਹੈ, ਇਹ ਚੈੱਕ ਕੌਣ ਦੇ ਸਕਦਾ ਹੈ ਤੇ ਜਾਂ ਕੌਣ ਲੈ ਸਕਦਾ ਜੀ?
ਚੈੱਕ ਦੇਣ ਵਾਸਤੇ ਉਸ ਵਿਅਕਤੀ ਦਾ ਬੈਂਕ ਵਿੱਚ ਖਾਤਾ ਹੋਣਾ ਚਾਹੀਦਾ ਹੈ, ਉਸ ਨੂੰ ਚੈੱਕ ਇਸ਼ੂ ਕੀਤਾ ਗਿਆ ਹੋਵੇ ਅਤੇ ਫਿਰ ਉਹ ਆਪ ਨੂੰ ਚੰਗੀ ਤਰ੍ਹਾਂ ਦੇਖ ਕੇ ਕਿ ਮੈਂ ਜਿਸ ਨੂੰ ਦੇਣਾ ਹੈ ਉਸ ਦੇ ਮੈਂ ਪੈਸੇ ਵਾਪਸ ਵੀ ਕਰਨੇ ਹੈ ਤੇ ਸਮਾਂ ਵੀ ਦੇਖਣਾ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ।
ਇਸ ਵਾਸਤੇ ਚੈੱਕ ਦੇਣ ਵਾਸਤੇ ਬੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ।
ਠੀਕ ਹੈ ਜੀ। ਠੀਕ ਹੈ ਜੀ। ਅਸੀਂ ਕਈ ਵਾਰ ਦੇਖਦੇ ਹਾਂ ਕਿ ਕਈ ਜਿਹੜੇ ਫਰਮਾਂ ਹੁੰਦੀਆਂ ਹਨ, ਜਿਹੜੀਆਂ ਬਿਜ਼ਨਸ ਐਂਟੀਟੀਜ਼ ਹੁੰਦੀਆਂ ਹਨ ਜਾਂ ਜਿਹੜੇ ਵਪਾਰਕ ਜਿਹੜੇ ਉਦਯੋਗ ਹਨ, ਉਸ ਦੇ ਵਿੱਚ ਮੈਨੇਜਿੰਗ ਡਾਇਰੈਕਟਰ ਵੀ ਹੁੰਦੇ ਹਨ ਜਾਂ ਫਿਰ ਹੋਰ ਵੀ ਉਹਨਾਂ ਦੇ ਜਿਹੜੇ ਅਹੁਦੇਦਾਰ ਹੁੰਦੇ ਹੈ। ਤਾਂ ਜਦ ਕਿਸੇ ਫਰਮ ਦਾ ਚੈੱਕ ਜਦ ਅਸੀਂ ਲੈਣਾ ਹੈ, ਉਹ ਉਸ ਦੇ ਲਈ ਜਿਹੜੇ ਵਿਅਕਤੀ ਨੇ ਉਸ ਚੈੱਕ ਦੇ ਉੱਤੇ ਸਾਈਨ ਕੀਤੇ ਹਨ, ਕਈ ਉਹੀ ਜ਼ਿੰਮੇਦਾਰ ਹੈ ਕਿ ਜਿਹੜੇ ਬਾਕੀ ਵੀ ਅਹੁਦੇਦਾਰ ਹੁੰਦੇ ਆ ਫਰਮ ਦੇ, ਉਹ ਵੀ ਜ਼ਿੰਮੇਦਾਰ ਹੁੰਦੇ ਆ ਜੀ?
ਬਹੁਤ ਸੋਹਣਾ ਸਵਾਲ ਤੇ ਗੰਭੀਰ ਸਵਾਲ ਹੈ।
ਹਾਂਜੀ।
ਫਰਮਾਂ ਦੇ ਵਿੱਚ ਕਈ ਵਾਰੀ ਬਦਲਦੇ ਰਹਿੰਦੇ ਆ, ਆਉਂਦੇ ਜਾਂਦੇ ਰਹਿੰਦੇ ਆ। ਜਿਸ ਨੇ ਚੈੱਕ ਇਸ਼ੂ ਕੀਤਾ ਹੈ, ਦੇਣਦਾਰੀ ਬਣਾਈ ਹੈ, ਉਹ ਉਸ ਵਾਸਤੇ ਉੱਤਰਦਾਈ ਹੁੰਦਾ ਹੈ।
ਹਾਂਜੀ। ਹਾਂਜੀ।
ਸਾਡੇ ਜਿਹੜੇ ਸਪੈਸ਼ਲ ਮੈਜਿਸਟ੍ਰੇਟ ਹੁੰਦੇ ਹੈ, ਉਹ ਉਹਨਾਂ ਨੂੰ ਕਿਸੇ ਵੇਲੇ ਵੀ ਸਮਨਿੰਗ ਕਰਕੇ ਉਸ ਕੇਸ ਦੇ ਵਿੱਚ, ਸੰਬੰਧਿਤ ਕੇਸ ਦੇ ਵਿੱਚ ਬੁਲਾ ਸਕਦੇ ਹਨ।
ਹਾਂਜੀ, ਠੀਕ ਹੈ ਜੀ। ਆਪਾਂ ਦੁਬਾਰਾ ਸਾਰਾ ਜਿਹੜਾ ਸਾਡਾ ਪ੍ਰੋਗਰਾਮ ਹੈ ਉਹ ਅੱਜ ਉਹ ਚੈੱਕਾਂ ਦੇ ਦੁਆਲੇ ਘੁੰਮਣਾ ਹੈ। ਤਾਂ ਆਮ ਇੱਕ ਧਾਰਨਾ ਜਿਹੜੀ ਹੁੰਦੀ ਹੈ ਜਾਂ ਅਸੀਂ ਸਮਾਜ ਦੇ ਵਿੱਚ ਸੁਣਦੇ ਹਾਂ ਕਿ ਜੀ ਸਾਡਾ ਚੈੱਕ ਬਾਊਂਸ ਹੋ ਗਿਆ, ਤੇ ਸਾਡੇ ਦਰਸ਼ਕਾਂ ਨੂੰ ਪਹਿਲੇ ਇਸ ਗੱਲ ਦੀ ਜਾਣਕਾਰੀ ਦਿਓ ਕਿ ਜਿਹੜਾ ਚੈੱਕ ਬਾਊਂਸ ਹੋਣ ਤੋਂ ਕੀ ਭਾਵ ਹੈ ਜੀ?
ਜੀ। ਚੈੱਕ ਬਾਊਂਸ ਹੋਣ ਤੋਂ ਦੇਖੋ ਜੀ, ਅਰਥ ਅਸੀਂ ਸਹੀ ਕੱਢੀਏ ਤਾਂ ਤੁਹਾਡੇ ਖਾਤੇ ਵਿੱਚ ਸਹੀ ਅਮਾਊਂਟ ਨਾ ਹੋਣੀ ਜਿੰਨੀ ਚੈੱਕ ਦੇ ਵਿੱਚੋਂ ਪਾਸ ਹੋਣੀ ਚਾਹੀਦੀ ਹੈ, ਅਤੇ ਫਿਰ ਇਹ ਵੀ ਹੋ ਸਕਦਾ ਹੈ ਕਿ ਹਸਤਾਖਰ ਨਾ ਮਿਲਦੇ ਹੋਣ ਜਾਂ ਕੋਈ ਇਹੋ ਜਿਹੀ ਕਟਿੰਗ ਕਰ ਦਿੱਤੀ ਗਈ ਹੋਵੇ ਜਿਹੜੀ ਬੈਂਕ ਨੂੰ ਪਾਸ ਨਾ ਹੋਵੇ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸਿਆ ਹੈ ਕਿ ਚੈੱਕ ਜਦ ਦਿੰਦੇ ਹੋ ਜਾਂ ਉਸਦੇ ਸਾਈਨ ਨਾ ਮਿਲਦੇ ਹੋਣ ਜਾਂ ਕੋਈ ਕਟਿੰਗ ਕਰ ਦਿੱਤੀ ਗਈ ਜਾਂ ਕੋਈ ਵੀ ਇਹੋ ਜਿਹਾ ਕਾਰਨ ਜਿਹਦੇ ਕਰਕੇ ਜਿਹੜਾ ਚੈੱਕ ਪਾਸ ਨਾ ਹੋਵੇ। ਇਹ ਜਿਹੜਾ ਚੈੱਕ ਪਾਸ ਨਾ ਹੋਣਾ ਕੇਵਲ ਔਰ ਕੇਵਲ ਜਿਹੜਾ ਚੈੱਕ ਜਾਰੀ ਕਰਤਾ ਹੈ ਉਸ ਦੀ ਗਲਤੀ ਕਰਕੇ ਹੀ ਹੁੰਦਾ ਹੈ ਕਿ ਕਈ ਵਾਰ ਜਿਹੜੇ ਬੰਦੇ ਨੇ ਚੈੱਕ ਲਾਇਆ ਹੈ ਜਾਂ ਬੈਂਕ ਦੀ ਗਲਤੀ ਕਰਕੇ ਵੀ ਆਪਾਂ ਮੰਨ ਸਕਦੇ ਹਾਂ ਕਿ ਇਹ ਚੈੱਕ ਬਾਊਂਸ ਹੋ ਸਕਦਾ ਹੈ ਜੀ?
ਇਹ ਬਹੁਤ ਹੀ ਤੁਸੀਂ ਗਹਿਰਾ ਸਵਾਲ ਦਰਸ਼ਕਾਂ ਦੇ ਲਈ ਤੇ ਮੇਰੇ ਲਈ ਵੀ ਹੈ। ਵਕੀਲ ਸਾਹਿਬ, ਆਪਾਂ ਸੋਚੀਏ ਕਿ ਜਿਹੜਾ ਦੇਣਦਾਰ ਤੇ ਲੈਣਦਾਰ ਉਸ ਨੂੰ ਹੀ ਦੋਸ਼ੀ ਠਹਿਰਾ ਦਿੱਤਾ ਜਾਂਦਾ ਹੈ।
ਹਾਂਜੀ,
ਕਈ ਵਾਰੀ ਜਿਹੜੇ ਮੈਨੇਜਰ ਹਨ ਜਾਂ ਕੋਈ ਉਹਨਾਂ ਦਾ ਕਲੈਰੀਕਲ ਸਟਾਫ ਹੈ, ਉਹ ਲਾਪਰਵਾਹੀ ਵਰਤ ਦਿੰਦਾ ਹੈ। ਸੈਕਸ਼ਨ 85 ਦੇ ਵਿੱਚ, 85 ਦੇ ਵਿੱਚ ਅਸੀਂ ਦੇਖੀਏ ਤਾਂ ਬੈਂਕ ਨੂੰ ਵੀ ਜੋ ਸੰਮਨ ਜਾਰੀ ਕੀਤੇ ਜਾ ਸਕਦੇ ਹਨ, ਉਸ ਨੂੰ ਜਿਹੜੇ ਸਾਡੇ ਸਪੈਸ਼ਲ ਮੈਜਿਸਟ੍ਰੇਟ ਹੁੰਦੇ ਹਨ ਫਸਟ ਕਲਾਸ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਗਲਤੀ ਦਾ ਅਹਿਸਾਸ ਕਰਾਉਂਦੇ ਆ ਤੇ ਉਹਨਾਂ ਦੇ ਉੱਤੇ ਕੇਸ ਵੀ ਚੱਲ ਸਕਦਾ ਹੈ।
ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਹੁਣ ਤੱਕ ਚੈੱਕ ਬਾਊਂਸ ਹੋਣ ਤੱਕ ਦੀ। ਇਹ ਕਈ ਵਾਰ ਇੱਦਾਂ ਹੁੰਦਾ ਹੈ ਕਿ ਜਦ ਅਸੀਂ ਇੱਕ ਨੋਟਿਸ ਦਿੰਦੇ ਹਾਂ ਜੀ, ਨੋਟਿਸ ਦਾ ਸਾਨੂੰ ਜਿਹੜਾ ਉਹ ਰਿਪਲਾਈ ਆ ਜਾਂਦਾ ਹੈ ਜੀ। ਰਿਪਲਾਈ ਦੇ ਵਿੱਚ ਜਾਂ ਤਾਂ ਉਹ ਜਿਹੜਾ ਬੰਦਾ ਆਪਣੀ ਗਲਤੀ ਮੰਨ ਲੈਂਦਾ ਹੈ ਜਾਂ ਬੰਦਾ ਗਲਤੀ ਨਹੀਂ ਮੰਨਦਾ। ਜਿੱਥੇ ਉਹ ਬੰਦਾ ਆਪਣੀ ਗਲਤੀ ਮੰਨ ਕੇ ਸਾਨੂੰ ਕਹਿੰਦਾ ਹੈ ਕਿ ਮੈਂ ਦੁਬਾਰਾ ਚੈੱਕ ਤੁਹਾਨੂੰ ਦੇ ਦਿੰਦਾ ਹੈ ਜਾਂ ਤੁਹਾਨੂੰ ਮੈਂ ਪੈਸੇ ਦੇ ਦਿੰਦਾ, ਇਹੋ ਜਿਹੇ ਹਾਲਾਤਾਂ 'ਚ ਕੀ ਕਰਨਾ ਚਾਹੀਦਾ?
ਦੇਖੋ, ਇਹ ਨਾ ਕੰਪਾਊਂਡੇਬਲ ਕੇਸ ਹੈ ਜੀ। ਇਸ ਦੇ ਵਿੱਚ ਮੀਡੀਏਸ਼ਨ ਦੇ ਵਿੱਚ ਜਾਣਾ ਤੇ ਜੱਜ ਵੀ ਸੋਚਦੇ ਹਨ ਕਿ ਸਮਾਜ ਦੇ ਵਿੱਚ ਜੋੜੋ ਇਹਨਾਂ ਨੂੰ, ਮਤਲਬ ਇਹਨਾਂ ਨੂੰ ਅਪਰਾਧਾਂ ਦੇ ਵਿੱਚ ਨਾ ਲੈ ਕੇ ਜਾਓ, ਕਿਉਂਕਿ ਇਹ ਕ੍ਰਿਮੀਨਲ ਕੇਸ ਵੀ ਚੱਲਦਾ ਹੈ।
ਠੀਕ ਹੈ ਜੀ,
ਤਾਂ ਜੇਕਰ ਗਲਤੀ ਮੰਨ ਲੈਂਦਾ ਹੈ, ਉਹ ਪੈਸੇ ਦੇਣ ਲਈ ਤਿਆਰ ਹੋ ਜਾਂਦਾ ਹੈ, ਕਿਸੇ ਰਾਹੀਂ ਵੀ ਜਿਹੜਾ ਕੰਪਲੇਨੈਂਟ ਹੈ ਉਸ ਨੂੰ ਸਮਝਾ ਦਿੰਦਾ ਹੈ, ਤਾਂ ਉੱਥੇ ਕੇਸ ਖਤਮ ਵੀ ਹੋ ਜਾਂਦਾ ਹੈ।
ਠੀਕ ਹੈ ਜੀ। ਤਾਂ ਜੇ ਇਹੋ ਜਿਹੇ ਹਾਲਾਤ ਬਣਨ ਕਿ ਜਿਹੜਾ ਵਿਅਕਤੀ ਹੈ ਜਾਂ ਤਾਂ ਸਾਡੇ ਨੋਟਿਸ ਦਾ ਜਵਾਬ ਹੀ ਨਹੀਂ ਦਿੰਦਾ ਜੀ, ਇੱਕ ਗੱਲ। ਦੂਜੀ ਗੱਲ ਕਿ ਜੇ ਜਵਾਬ ਦੇ ਦਿੰਦਾ ਹੈ ਤਾਂ ਉਸ ਦੇ ਵਿੱਚ ਆਪਣੀ ਗਲਤੀ ਨਹੀਂ ਮੰਨਦਾ, ਫਿਰ ਸਾਡੇ ਕੋਲ ਇੱਕੋ ਹੀ ਜਿਹੜਾ ਇੱਕ ਆਪਸ਼ਨ ਰਹਿ ਜਾਂਦਾ ਹੈ ਕਿ ਮਾਨਯੋਗ ਅਦਾਲਤ ਦੇ ਵਿੱਚ ਆਪਣੀ ਦਰਖਾਸਤ ਦੇਣੀ ਜਾਂ ਕੇਸ ਫਾਈਲ ਕਰਨਾ।
ਉਹ ਕਿੰਨੀ ਦੇਰ 'ਚ ਕੇਸ ਫਾਈਲ ਹੋ ਸਕਦਾ ਹੈ, ਤਾਂ ਕਿਹੜੇ ਕਿਹੜੇ ਇਹੋ ਜਿਹੇ ਸਾਨੂੰ ਕਾਗਜ਼ ਪੱਤਰ ਚਾਹੀਦੇ ਹਨ ਜਿਹੜੇ ਆਪਾਂ ਉਹ ਕੇਸ ਦੇ ਨਾਲ ਲਾਉਣੇ ਆ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਨੂੰ ਉਹ ਚੈੱਕ ਚਾਹੀਦਾ ਹੈ।
ਹਾਂਜੀ,
ਫਿਰ ਆਪਾਂ ਉਸ ਦੀ ਜਿਹੜੀ ਡਾਕ ਦੀ ਰਸੀਦ ਹੁੰਦੀ ਹੈ, ਜਿਹੜੀ ਆਪਾਂ ਭੇਜੀ ਗਈ ਹੈ, ਉਹ ਸਾਡੇ ਕੋਲੇ ਜ਼ਰੂਰੀ ਹੈ। ਬੈਂਕ ਰਿਟਰਨ ਮੀਮੋ ਜ਼ਰੂਰੀ ਹੈ। ਹੋਰ ਜਿਹੜੇ ਦਸਤਾਵੇਜ਼ ਤੁਸੀਂ ਇਸ ਵਾਸਤੇ ਸਹੀ ਸਮਝਦੇ ਹੋ, ਉਹ ਨਾਲ ਲਾ ਕੇ ਤੇ ਆਪਾਂ ਪਟੀਸ਼ਨ ਤਿਆਰ ਕਰਕੇ ਕਿਸੇ ਵਕੀਲ ਰਾਹੀਂ ਜਾਂ ਤੁਸੀਂ ਖੁਦ ਵੀ ਐਲੀਜੀਬਲ ਮੰਨਦੇ ਹੋ ਤਾਂ ਜੱਜ ਸਾਹਿਬ ਤੁਹਾਨੂੰ ਪਰਮਿਸ਼ਨ ਦੇ ਸਕਦੇ ਹੈ ਤੇ ਕੇਸ ਚੱਲ ਪੈਂਦਾ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੈ ਗੱਲ। ਤਾਂ ਇਸ ਤੋਂ ਅਗਲੀ ਗੱਲ ਇਹ ਹੈ ਕਿ ਜਿਹੜਾ ਨੋਟਿਸ ਦੇਣਾ ਹੈ, ਅਸੀਂ ਕਹਿੰਦੇ ਹਾਂ ਕਿ ਜਦ ਕੇਸ ਫਾਈਲ ਕਰਨ ਤੋਂ ਪਹਿਲਾਂ ਇੱਕ ਨੋਟਿਸ ਜਾਣਾ ਹੈ। ਨੋਟਿਸ ਦੇ ਵਿੱਚ ਕਿਹੜੀਆਂ ਇਹੋ ਜਿਹੀਆਂ ਗੱਲਾਂ ਹੈ ਜਿਨ੍ਹਾਂ ਦਾ ਸਾਨੂੰ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ, ਕਹਿਣ ਦਾ ਭਾਵ ਕਿ ਉਹਦੇ ਵਿੱਚ ਕੀ ਲਿਖਿਆ ਹੋਣਾ ਚਾਹੀਦਾ?
ਜੀ ਵਕੀਲ ਸਾਹਿਬ, ਸਭ ਤੋਂ ਪਹਿਲਾ ਸਟੈਪ ਨੋਟਿਸ ਦਾ ਹੀ ਹੁੰਦਾ ਹੈ। ਜਦੋਂ ਆਪਣੇ ਬੈਂਕ ਰਿਟਰਨ ਕਰ ਦਿੰਦਾ ਹੈ, ਉਸ ਦੇ ਵਿੱਚ ਆਪਾਂ ਲਿਖਦੇ ਹਾਂ ਕਿ ਫਲਾਨੀ ਤਰੀਕ ਨੂੰ ਤੁਸੀਂ ਮੇਰੇ ਤੋਂ ਇੰਨੇ ਪੈਸੇ ਇਸ ਚੀਜ਼ ਵਾਸਤੇ ਲਏ ਸੀ ਤੇ ਤੁਸੀਂ ਵਾਅਦਾ ਕਰਿਆ ਸੀ ਵੀ ਇੰਨੇ ਸਮੇਂ ਦੇ ਵਿੱਚ ਮੈਂ ਵਾਪਸ ਕਰ ਦੇਣੇ ਹੈ। ਤੁਸੀਂ ਮੈਨੂੰ ਆਹ ਚੈੱਕ ਦਿੱਤਾ ਸੀ, ਜਿਹੜਾ ਕਿ ਤੁਸੀਂ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਜੇ ਮੈਂ ਨਾ ਦੇ ਸਕਿਆ ਤਾਂ ਤੁਸੀਂ ਇਸ ਨੂੰ ਬੈਂਕ ਦੇ ਵਿੱਚ ਲਾ ਸਕਦੇ ਹੋ। ਤਾਂ ਉਸ ਦੇ ਵਿੱਚ ਉਹ ਸਾਰੀ ਡਿਟੇਲ ਦਿੱਤੀ ਜਾਂਦੀ ਹੈ, ਉਸ ਨੂੰ ਦੱਸਿਆ ਜਾਂਦਾ ਹੈ।
ਠੀਕ ਹੈ ਜੀ।
ਫਿਰ ਉਹ ਨਾ ਜਵਾਬ ਦੇਵੇ ਜਾਂ ਨਾ ਕੋਈ ਇਸ ਤੋਂ ਬਚਣ ਦੇ ਰਾਹ ਲੱਭਦਾ ਹੋਵੇ ਤਾਂ ਫਿਰ ਸਾਡੀ ਮਾਨਯੋਗ ਕੋਰਟ ਦੇ ਵਿੱਚ ਅਸੀਂ ਜਾਂਦੇ ਹਾਂ।
ਦੇਖੋ ਜੀ, ਜਦ ਤੁਸੀਂ ਦੱਸਿਆ ਕਿ ਨੋਟਿਸ ਦੇ ਵਿੱਚ ਇੱਕ ਪੂਰੀ ਡਿਟੇਲ ਦੇਣੀ ਪੈਂਦੀ ਹੈ, ਇਹ ਗੱਲ ਲਿਖਣੀ ਨੋਟਿਸ 'ਚ ਕਿੰਨੀ ਕੁ ਜ਼ਰੂਰੀ ਹੁੰਦੀ ਹੈ ਕਿ ਜਦ ਮੈਨੂੰ ਜਿਹੜਾ ਸੰਬੰਧਿਤ ਵਿਅਕਤੀ ਨੇ ਚੈੱਕ ਦਿੱਤਾ, ਉਹਨੇ ਮੈਨੂੰ ਇਸ ਗੱਲ ਦਾ ਯਕੀਨ ਦਿਵਾਇਆ ਸੀਗਾ ਕਿ ਜਦ ਤੁਸੀਂ ਜਾ ਕੇ ਇਹ ਚੈੱਕ ਲਾਉਂਗੇ ਤਾਂ ਇਸ ਦੇ ਤੁਹਾਨੂੰ ਜਿਹੜੇ ਆ ਪੂਰੇ ਪੈਸੇ ਮਿਲ ਜੂਗੇ?
ਜੀ, ਬਹੁਤ ਸੋਹਣਾ ਸਵਾਲ ਹੈ। ਇਹ ਇੱਕ ਸਾਡਾ ਵਿਸ਼ਵਾਸ ਹੈ ਸਮਾਜ ਦਾ, ਦੁਨੀਆਂਦਾਰੀ ਦਾ, ਕਿ ਆਪਣਾ ਜਿਹੜਾ ਵਪਾਰ ਹੈ, ਆਪਣੀ ਦੁਨੀਆਂਦਾਰੀ ਹੈ, ਇਹ ਇਸੇ ਤੇ ਚੱਲਦੀ ਹੈ। ਉਹ ਚੈੱਕ ਸਾਨੂੰ ਗਰੰਟੀ ਦਿੰਦਾ ਹੈ ਕਿ ਤੁਸੀਂ ਸ਼ੋਰ ਸਾਨੂੰ ਪੈਸੇ ਵਾਪਸ ਕਰ ਦਿਓਗੇ।
ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ ਗੱਲ। ਹੁਣ ਆਪਾਂ ਥੋੜ੍ਹਾ ਜਿਹਾ ਦੁਬਾਰਾ ਜਿਹੜਾ ਕੋਰਟ ਕੇਸ ਵੱਲ ਨੂੰ ਚੱਲਦੇ ਹਾਂ ਕਿ ਕੋਰਟ ਕੇਸ ਜਿਹੜਾ ਹੈ ਫਾਈਲ ਹੋ ਗਿਆ ਹੈ। ਕੋਰਟ ਕੇਸ ਜਦ ਅਸੀਂ ਫਾਈਲ ਕਰਦੇ ਹਾਂ ਤਾਂ ਉਸ ਵੇਲੇ ਜਦ ਮਾਨਯੋਗ ਜਿਹੜੇ ਜੱਜ ਸਾਹਿਬ ਕੋਲ ਸਾਡਾ ਜਦ ਉਹ ਕੇਸ ਜਾਂਦਾ ਹੈ, ਮਾਨਯੋਗ ਜਿਹੜੇ ਜੱਜ ਸਾਹਿਬ ਹਨ ਉਹਨਾਂ ਦੀ ਉਸ ਵੇਲੇ ਕੀ ਡਿਊਟੀ ਬਣਦੀ ਹੈ ਜਾਂ ਕੀ ਜ਼ਿੰਮੇਵਾਰੀ ਬਣਦੀ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਜੀ ਵਕੀਲ ਸਾਹਿਬ, ਬੜੀ ਹੀ ਸੋਹਣੀ ਗੱਲ ਪੁੱਛੀ ਹੈ ਤੁਸੀਂ। ਸਾਡੇ ਜੱਜ ਸਾਹਿਬ ਜਿਹੜੇ ਹੈ, ਉਹ ਪਹਿਲਾਂ ਪ੍ਰੈਲਿਮਿਨਰੀ ਕੰਪਲੇਨੈਂਟ ਤੋਂ ਵੀ ਸਵਾਲ ਜਵਾਬ ਕਰ ਸਕਦੇ ਹਨ। ਫਿਰ ਜਦੋਂ ਉਹਨਾਂ ਨੂੰ ਵਿਸ਼ਵਾਸ ਹੋ ਜਾਂਦਾ ਹੈ ਵੀ ਇਹ ਕੇਸ ਹੈ ਚੱਲਣ ਯੋਗ ਹੈ, ਉਹ ਜਿਹੜਾ ਪੈਸੇ ਉਸਨੇ ਦੇਣੇ ਸੀ, ਤਾਂ ਪਹਿਲਾਂ ਉਹ ਸਮਨਿੰਗ ਕਰਦੇ ਹੈ।
ਠੀਕ ਹੈ ਜੀ।
ਸਮਨਿੰਗ ਕਰਕੇ ਉਸ ਨੂੰ ਬੁਲਾਉਂਦੇ ਹੈ, ਫਿਰ ਉਹ ਵਕੀਲ ਰਾਹੀਂ ਜਾਂ ਖੁਦ ਉੱਥੇ ਪੇਸ਼ ਹੁੰਦੇ ਹੈ। ਉਸ ਤੋਂ ਬਾਅਦ ਗਵਾਹੀਆਂ ਚੱਲਦੀਆਂ ਹੈ। ਗਵਾਹੀਆਂ ਚੱਲਣ ਤੋਂ ਬਾਅਦ ਫਿਰ ਸਾਡੀ ਆਰਗੂਮੈਂਟਸ ਹੁੰਦੀ ਹੈ। ਆਰਗੂਮੈਂਟਸ ਹੋਣ ਤੋਂ ਬਾਅਦ ਫਿਰ ਕ੍ਰੋਸਿੰਗ ਹੁੰਦੀ ਹੈ। ਕ੍ਰੋਸ ਇੱਕ ਦੂਜੇ ਤੋਂ ਸਵਾਲ ਪੁੱਛੇ ਜਾਂਦੇ ਹੈ ਕਿ ਤੁਸੀਂ ਇੱਥੇ ਗਲਤ ਹੋ, ਤੁਸੀਂ ਇੱਥੇ ਠੀਕ ਹੋ। ਉਸ ਤੋਂ ਬਾਅਦ ਫਿਰ ਜੱਜ ਸਾਹਿਬ ਦੇ ਫੈਸਲੇ ਦਾ ਟਾਈਮ ਆ ਜਾਂਦਾ ਹੈ, ਤਾਂ ਉਹ ਫੈਸਲਾ ਦਿੰਦੇ ਹੈ। ਇਸ ਦੇ ਵਿੱਚ ਜੀ ਫੈਸਲੇ ਦਾ ਜਿਹੜਾ ਗੱਲਬਾਤ ਹੁੰਦੀ ਹੈ ਕਿ ਤੁਹਾਨੂੰ 2 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਜਿੰਨੀ ਅਮਾਉਂਟ ਹੋਵੇ ਉਸ ਤੋਂ ਦੁੱਗਣੀ ਤੱਕ ਜੱਜ ਸਾਹਿਬ ਤੁਹਾਡੇ ਤੋਂ ਭਰਵਾ ਸਕਦੇ ਹਨ।
ਠੀਕ ਹੈ ਜੀ, ਬਿਲਕੁਲ ਠੀਕ ਹੈ। ਇਹ ਇੱਕ ਜੱਜ ਦਾ ਤੁਸੀਂ ਦੱਸਿਆ ਕਿ ਜੱਜ ਸਾਹਿਬ ਕੋਲ ਕੇਸ ਜਾਂਦਾ ਹੈ ਤਾਂ ਜੱਜ ਸਾਹਿਬ ਇੱਕ ਪ੍ਰੀਲਿਮਿਨਰੀ ਇਨਕੁਆਇਰੀ ਕਰਦੇ ਹਨ, ਜਿਸ ਦੇ ਵਿੱਚ ਉਹ ਜੱਜ ਸਾਹਿਬ ਦੇਖਦੇ ਹਨ ਕਿ ਜਿਹੜਾ ਚੈੱਕ ਦੀ ਮਿਆਦ ਸਿਰ ਉਹ ਲੱਗ ਗਿਆ, ਮਿਆਦ ਸਿਰ ਨੋਟਿਸ ਦਿੱਤਾ ਗਿਆ, ਮਿਆਦ ਸਿਰ ਜਿਹੜੀ ਉਹ ਕੰਪਲੇਂਟ ਜਿਹੜੀ ਉਹ ਫਾਈਲ ਕਰ ਦਿੱਤੀ ਗਈ ਹੈ।
ਜੀ, ਜੀ।
ਤਾਂ ਉਸ ਤੋਂ ਬਾਅਦ ਜਿਹੜੀ ਆ ਜੱਜ ਸਾਹਿਬ ਜਿਹੜੇ ਹੈ, ਜਿਹੜਾ ਸੰਬੰਧਿਤ ਅਕਿਊਜ਼ਡ ਹੈ ਜਾਂ ਉਹ ਉਹਨੂੰ ਵਿਅਕਤੀ ਹੈ, ਉਸ ਨੂੰ ਸਮਨ ਕਰਦੇ ਹਨ।
ਜੀ।
ਕਈ ਵਾਰ ਅਸੀਂ ਆ ਸਮਾਜ ਦੇ ਵਿੱਚ ਦੇਖਦੇ ਹਨ ਕਿ ਕਈ ਵਿਅਕਤੀ ਜਿਹੜੀ ਕੋਰਟ ਦੀ ਕਾਰਵਾਈ ਤੋਂ ਬਚਣ ਲਈ ਜਾਣਬੁੱਝ ਕੇ ਜਿਹੜਾ ਹੈ ਮਾਣਯੋਗ ਅਦਾਲਤ ਮੂਹਰੇ ਪੇਸ਼ ਨਹੀਂ ਹੁੰਦੇ।
ਜੀ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਉਹ ਵਿਅਕਤੀ ਹੈ ਉਸ ਨੂੰ ਕੋਰਟ ਮੂਹਰੇ ਪੇਸ਼ ਕਰਨਾ ਜਿਹੜਾ ਕਿੰਨਾ ਕੁ ਜ਼ਰੂਰੀ ਹੈ, ਤਾਂ ਉਸ ਦੇ ਲਈ ਮਾਣਯੋਗ ਜਿਹੜੀ ਸਾਡੀ ਅਦਾਲਤ ਹੈ ਉਹ ਕੀ ਕੀ ਤਰੀਕੇ ਜਿਹੜੇ ਉਹ ਵਰਤ ਸਕਦੇ ਨੇ?
ਕੰਵਲਜੀਤ ਸਿੰਘ ਜੀ, ਉਸ ਵਿਅਕਤੀ ਨੂੰ ਪਹਿਲਾਂ ਨੋਟਿਸ ਸੰਮਨ ਦਿੱਤੇ ਜਾਂਦੇ ਹਨ, ਫਿਰ ਉਸ ਨੂੰ NBW ਕੀਤਾ ਜਾਂਦਾ ਹੈ, ਯਾਨੀ ਕਿ non bailable warrant. Non bailable warrant ਤੇ ਵੀ ਜੇ ਉਹ ਪੇਸ਼ ਨਹੀਂ ਹੁੰਦਾ ਤਾਂ ਫਿਰ ਇੱਕ PO ਦੀ ਕਾਰਵਾਈ ਹੁੰਦੀ ਹੈ, ਪ੍ਰੋਕਲੇਮਡ ਆਫੈਂਡਰ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੋਂ ਬਾਅਦ ਉਸ ਦਾ ਜਿਹੜਾ ਘਰ-ਬਾਰ ਹੁੰਦਾ ਹੈ ਜਾਂ ਕੋਈ ਜ਼ਮੀਨ ਜਾਇਦਾਦ ਹੁੰਦੀ ਹੈ, ਉਸ ਦੀ ਰਿਕਵਰੀ ਵਾਸਤੇ ਵੀ ਕੀਤਾ ਜਾਂਦਾ ਹੈ। ਤਾਂ ਮੈਂ ਇਹ ਸੋਚਦਾ ਹਾਂ ਕਿ ਭਾਰਤੀ ਕਾਨੂੰਨ ਸਾਡੇ ਬਹੁਤ ਹੀ ਮਾਨਯੋਗ ਅਦਾਲਤਾਂ ਕੋਲ ਬਹੁਤ ਸਾਰੇ ਅਧਿਕਾਰ ਹਨ, ਜਿਨ੍ਹਾਂ ਦੇ ਰਾਹੀਂ ਆਦਮੀ ਦਾ ਬਚਣਾ ਬੜਾ ਮੁਸ਼ਕਲ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਸਭ ਤੋਂ ਪਹਿਲੇ ਜਿਹੜਾ ਨੋਟਿਸ ਕੀਤਾ ਜਾਂਦਾ, ਫਿਰ ਸਮਨ ਹੁੰਦੇ ਹੈ, ਸਮਨ ਤੋਂ ਬਾਅਦ ਫਿਰ ਬੇਲੇਬਲ ਵਾਰੰਟ, ਫਿਰ ਨਾਨ ਬੇਲੇਬਲ, ਫਿਰ ਉਸ ਤੋਂ ਬਾਅਦ ਜਿਹੜਾ ਪੀਓ ਦੀ ਕਾਰਵਾਈ ਕਰਕੇ ਬੰਦੇ ਨੂੰ ਜਿਹੜਾ ਪ੍ਰੋਕਲੇਮਡ ਅਫੈਂਡਰ ਜਿਹੜਾ ਹੈ ਉਹ ਕਰ ਦਿੱਤਾ ਜਾਂਦਾ, ਜਿਹਨੂੰ ਆਪਾਂ ਕਹਿੰਦੇ ਇਸ਼ਤਿਹਾਰੀਆ ਜਿਹੜਾ ਹੈ ਮੁਜਰਿਮ ਹੈ।
ਜੀ।
ਨਾਲ ਤੁਸੀਂ ਇੱਕ ਹੋਰ ਬੜੀ ਅਹਿਮ ਗੱਲ ਦੱਸੀ ਕਿ ਉਹ ਜਿਹੜਾ ਬੰਦਾ ਹੈ, ਸੰਬੰਧਿਤ ਵਿਅਕਤੀ ਹੈ, ਅਕਿਊਜ਼ਡ ਹੈ, ਉਸ ਦੀ ਜਿਹੜੀ ਪ੍ਰਾਪਰਟੀ ਹੈ ਉਸ ਨੂੰ ਵੀ ਅਟੈਚ ਕੀਤਾ ਜਾ ਸਕਦਾ ਹੈ।
ਜੀ।
ਉਹ ਜਿਹੜਾ ਪ੍ਰਾਪਰਟੀ ਅਟੈਚ ਕਰਨ ਦੇ ਲਈ ਮਾਨਯੋਗ ਅਦਾਲਤ ਆਪ ਹੀ ਕਰ ਸਕਦੀ ਹੈ ਜਾਂ ਜਿਹੜਾ ਵਿਅਕਤੀ ਹੈ, ਜਿਹਨੇ ਕੰਪਲੇਨੈਂਟ ਹੈ, ਜਿਹਨੇ ਕੇਸ ਲਾਇਆ ਹੈ, ਉਸ ਨੂੰ ਅਕਿਊਜ਼ ਦੀ ਜਿਹੜੀ ਪ੍ਰਾਪਰਟੀ ਦਾ ਜਾਂ ਕੋਈ ਬੈਂਕ ਅਕਾਊਂਟ ਦਾ ਐਪਲੀਕੇਸ਼ਨ ਲਾ ਕੇ ਕੋਰਟ ਦੇ ਵਿੱਚ ਵੇਰਵਾ ਦੇਣਾ ਪਵੇਗਾ ਜੀ?
ਦੇਖੋ ਜੀ, ਕੰਪਲੇਨੈਂਟ ਨੂੰ ਸਾਰੇ ਜਿਹੜੇ ਸਬੂਤ ਹੈ ਦਿੱਤੇ ਹੁੰਦੇ ਹੈ, ਉਸ ਨੂੰ ਪੂਰੇ ਕਰਨੇ ਪੈਂਦੇ ਹੈ।
ਹਾਂਜੀ,
ਫਿਰ ਮਾਨਯੋਗ ਅਦਾਲਤ ਦੇ ਕੋਲੇ ਇੱਕ ਅਧਿਕਾਰ ਹੈ ਕਿ ਉਹ ਤਹਿਸੀਲਦਾਰ ਦੇ ਰਾਹੀਂ, ਡਿਸਟ੍ਰਿਕਟ ਕਲੈਕਟਰ ਦੇ ਰਾਹੀਂ ਉਸ ਵਿਅਕਤੀ ਦੀ ਜਿਹੜੀ ਪ੍ਰਾਪਰਟੀ ਹੈ ਜਾਂ ਕੋਈ ਵੀ ਚੀਜ਼ ਹੈ, ਉਸ ਬਾਰੇ ਜਾਣਕਾਰੀ ਲੈ ਸਕਦੀ ਹੈ ਤੇ ਉਸ ਤੋਂ ਬਾਅਦ ਉਸ ਦੇ ਉੱਤੇ ਰੈਵਨਿਊ ਡਿਪਾਰਟਮੈਂਟ ਕਾਰਵਾਈ ਕਰਦਾ ਹੈ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਜਿਹੜਾ ਅਕਿਊਜ਼ਡ ਹੈ, ਜਿਹੜਾ ਉਸ ਨੂੰ ਜਿਹੜਾ ਹੈ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਉਣ ਤੱਕ ਦੀ ਗੱਲਬਾਤ।
ਜੀ।
ਇਸ ਤੋਂ ਬਾਅਦ ਜਿਹੜਾ ਹੈ ਕੰਪਲੇਨੈਂਟ ਵੀ ਪੇਸ਼ ਹੋ ਰਿਹਾ ਹੈ, ਅਕਿਊਜ਼ਡ ਜਿਹੜਾ ਹੈ ਜਿਹੜਾ ਕੋਰਟ ਦੇ ਵਿੱਚ ਆ ਕੇ ਪੇਸ਼ ਹੋ ਜਾਂਦਾ ਹੈ। ਇਸ ਦੇ ਨਾਲ ਇੱਕ ਹੋਰ ਬਹੁਤ ਅਹਿਮ ਸਵਾਲ ਅੱਗੇ ਨਿਕਲ ਕੇ ਆਉਂਦਾ ਹੈ ਕਿ ਜਿਹੜਾ 138 ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਹੈ, ਇਹ ਜਿਹੜੀ ਇਹਦੀ ਕਾਰਵਾਈ ਹੁੰਦੀ ਹੈ, ਇਸ ਦੇ ਵਿੱਚ ਮਾਣਯੋਗ ਅਦਾਲਤ ਇਸ ਨੂੰ ਇੱਕ ਜਿਹੜਾ ਹੈ ਦੀਵਾਨੀ ਦੇ ਮੁਕੱਦਮੇ ਨਾਲ ਚਲਾਉਂਦੀ ਹੈ ਤਰੀਕੇ ਨਾਲ ਜਾਂ ਫਿਰ ਫੌਜਦਾਰੀ ਦੇ ਤਰੀਕੇ ਨਾਲ? ਤੇ ਜੇ ਫੌਜਦਾਰੀ ਦੇ ਤਰੀਕੇ ਨਾਲ ਇਹ ਕੇਸ ਚੱਲਦਾ ਹੈ ਤਾਂ ਜਿਹੜਾ ਇਹਦੇ ਵਿੱਚ ਅਕਿਊਜ਼ਡ ਹੈ ਉਸ ਨੂੰ ਆ ਕੇ ਜ਼ਮਾਨਤ ਵੀ ਦੇਣੀ ਪੈਂਦੀ ਹੈ?
ਹਾਂਜੀ, ਬਹੁਤ ਹੀ ਗਹਿਰਾ ਸਵਾਲ ਹੈ। ਇਹ ਅਪਰਾਧਿਕ ਮੁਕੱਦਮਾ ਹੈ ਤੇ ਸਿਵਲ ਮੁਕੱਦਮਾ ਵੀ ਹੈ। ਪਹਿਲਾਂ ਜੇਕਰ ਆਪਾਂ ਰਿਕਵਰੀ ਸਿੱਧੇ ਤੌਰ ਤੇ ਕਰਨੀ ਹੈ ਤਾਂ ਉਹ ਸਿਵਲ ਦੇ ਵਿੱਚ ਚਲੇ ਜਾਂਦੇ ਹਾਂ, ਸਿਰਫ ਉਸ ਦੇ ਵਿੱਚ ਰਿਕਵਰੀ ਹੁੰਦੀ ਹੈ। ਜਦੋਂ ਆਪਾਂ ਇਸ ਦੇ ਵਿੱਚ ਕ੍ਰਿਮੀਨਲ ਦੇ ਵਿੱਚ ਆਉਂਦੇ ਹਾਂ ਜੀ, ਤਾਂ ਫਿਰ ਮਾਨਯੋਗ ਅਦਾਲਤ ਹੈ ਜਿਹੜੀ, ਉਹ ਸਾਰਾ ਜਿਹੜਾ ਪ੍ਰੋਸੀਡਿੰਗ ਕਰਕੇ ਉਸ ਦੇ ਅੱਗੇ ਵਧਦੇ ਹੋਏ ਤਾਂ ਜਿਹੜਾ ਅਕਿਊਜ਼ਡ ਹੁੰਦਾ ਹੈ ਉਸ ਨੂੰ ਟਾਈਮ ਦਿੰਦੇ ਹੈ, ਉਸ ਨੂੰ ਡਿਫੈਂਸ ਵਾਸਤੇ, ਉਸ ਦੇ ਵਕੀਲ ਨੂੰ। ਜਦੋਂ ਉਹ ਸਿੱਧ ਹੋ ਜਾਂਦਾ ਹੈ ਕਿ ਇਸ ਨੇ ਗਲਤੀ ਕੀਤੀ ਹੈ ਤਾਂ ਉਸ ਨੂੰ ਮਾਨਯੋਗ ਅਦਾਲਤ ਸਜ਼ਾ ਦਿੰਦੀ ਹੈ ਤੇ ਜਿੰਨੀ ਉਹ ਅਮਾਉਂਟ ਹੁੰਦੀ ਹੈ ਉਸ ਤੋਂ ਦੁੱਗਣੀ ਉਸ ਨੂੰ ਭਰਵਾਉਣ ਦੇ ਆਦੇਸ਼ ਦਿੰਦੀ ਹੈ। ਉਸ ਦਾ ਟਾਈਮ ਵੀ ਲਗਭਗ ਉਸ ਨੂੰ 1 ਮਹੀਨੇ ਦਾ ਦੇ ਦਿੱਤਾ ਜਾਂਦਾ ਹੈ ਕਿ ਤੁਸੀਂ ਇਸ ਨੂੰ ਪੂਰਾ ਕਰੋ ਤੇ ਨਹੀਂ ਤਾਂ ਫਿਰ ਉਹ ਸਜ਼ਾ ਮੁਕੱਰਰ ਕਰ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਤਾਂ ਇੱਕ ਸਵਾਲ ਹੋਰ ਸੀਗਾ ਕਿ ਇਸ ਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਸ ਨੂੰ ਜ਼ਮਾਨਤ ਦੇਣੀ ਪੈਂਦੀ ਹੈ ਜੀ ਕੋਰਟ ਤੋਂ?
ਹਾਂਜੀ, ਜ਼ਮਾਨਤ ਇਹ ਜੱਜ ਸਾਹਿਬ ਦਾ ਅਧਿਕਾਰ ਹੈ ਕਿ ਉਹ ਕੋਈ 35 40 ਹਜ਼ਾਰ, 50 ਹਜ਼ਾਰ, ਜਿੰਨਾ ਵੀ ਉਹ ਉਚਿਤ ਸਮਝਦੇ ਹੈ, ਉਹ ਉਹਨਾਂ ਨੂੰ, ਅਕਿਊਜ਼ਡ ਨੂੰ ਉਸ ਦੀ ਕੋਈ ਨਾ ਕੋਈ ਪ੍ਰਾਪਰਟੀ, ਕੋਈ ਚੀਜ਼ ਅਦਾਲਤ ਦੇ ਸਾਹਮਣੇ ਪੇਸ਼ ਕਰਨੀ ਪੈਂਦੀ ਹੈ ਤੇ ਨਾਲ ਹੀ ਕੋਈ ਸ਼ੋਰਿਟੀ ਦੇਣਾ ਪੈਂਦਾ ਹੈ।
ਇੱਕ ਇਹਦੇ ਵਿੱਚ ਜੀ ਹੋਰ ਅਹਿਮ ਸਵਾਲ ਆ ਜਾਂਦਾ ਹੈ ਕਿ ਅਸੀਂ ਹਰ ਸਮੇਂ-ਸਮੇਂ 'ਤੇ ਦੇਖਦੇ ਹਾਂ ਕਿ ਜਿਹੜੀਆਂ ਸਾਡੀਆਂ ਹਰ ਲੈਵਲ 'ਤੇ ਕੋਰਟਸ ਹਨ, ਭਾਵੇਂ ਉਹ ਜਿਹੜੀਆਂ ਜ਼ਿਲ੍ਹਾ ਪੱਧਰ 'ਤੇ ਹਨ ਅਦਾਲਤਾਂ ਜਾਂ ਫਿਰ ਹਾਈ ਕੋਰਟ ਹੈ ਮਾਨਯੋਗ ਸਾਡੇ ਜਾਂ ਫਿਰ ਮਾਨਯੋਗ ਸੁਪਰੀਮ ਕੋਰਟ ਹਨ, ਤਾਂ ਮਾਨਯੋਗ ਸਾਡੀਆਂ ਜਿਹੜੀਆਂ ਸਰਕਾਰਾਂ ਹਨ ਉਹਨਾਂ ਵੱਲੋਂ ਵੀ ਦੁਬਾਰਾ ਦੁਬਾਰਾ ਇਸ ਗੱਲ 'ਤੇ ਜ਼ੋਰ ਦਿੱਤਾ ਜਾਂਦਾ ਹੈ ਕਿ ਜਿਹੜਾ ਕੋਰਟਾਂ ਕਚਹਿਰੀਆਂ ਦੇ ਵਿੱਚੋਂ ਜਿਹੜਾ ਲਿਟੀਗੇਸ਼ਨ ਨੂੰ ਘੱਟ ਕੀਤੀ ਜਾਵੇ, ਤਾਂ ਆਪਸੀ ਜਿਹੜਾ ਭਾਈਚਾਰੇ ਦੇ ਨਾਲ ਜਿਹੜਾ ਹੈ ਮੁਕੱਦਮਿਆਂ ਦਾ ਹੱਲ ਕੀਤਾ ਜਾਵੇ। ਉਸ ਦੇ ਲਈ ਜਗ੍ਹਾ ਜਗ੍ਹਾ 'ਤੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਉਹ ਉਹਨਾਂ ਨੇ ਜਿਹੜਾ ਮੀਡੀਏਸ਼ਨ ਸੈਂਟਰ ਖੋਲ੍ਹੇ ਹੋਏ ਹਨ, ਸਪੈਸ਼ਲ ਮਾਨਯੋਗ ਜਿਹੜੇ ਜੱਜ ਸਾਹਿਬ ਹਨ ਉਹਨਾਂ ਦੀ ਡਿਊਟੀ ਵੀ ਲੱਗੀ ਹੋਈ ਹੈ, ਫਿਰ ਲੋਕ ਅਦਾਲਤਾਂ ਵੀ ਚਲਾਈਆਂ ਜਾਂਦੀਆਂ ਹਨ। ਕੀ ਆ ਸਾਰੀ ਗੱਲ ਦੇ ਮੱਦੇਨਜ਼ਰ ਜਿਹੜੀਆਂ ਸਾਡੇ ਚੈੱਕ ਬਾਊਂਸ ਦੇ ਕੇਸ ਹਨ ਜਾਂ ਚੈੱਕਾਂ ਸੰਬੰਧੀ ਸਮੱਸਿਆਵਾਂ ਹਨ, ਇਹਨਾਂ ਲਈ ਵੀ ਜਿਹੜੇ ਮਾਨਯੋਗ ਅਦਾਲਤ ਦੇ ਵਿੱਚ ਅਸੀਂ ਜਾ ਕੇ ਫਰਿਆਦ ਕਰ ਸਕਦੇ ਹਾਂ ਕਿ ਸਾਡਾ ਜਿਹੜਾ ਹੈ ਭਾਈਚਾਰੇ ਦੇ ਨਾਲ ਜਿਹੜਾ ਆਪਸੀ ਸਹਿਮਤੀ ਨਾਲ ਮਸਲਾ ਹੱਲ ਕਰ ਦਿੱਤਾ ਜਾਵੇ?
ਦੇਖੋ ਜੀ, ਸਾਡੇ ਵਿਦਵਾਨ ਜੱਜ ਬੈਠੇ ਹੁੰਦੇ ਹੈ, ਉਹ ਸੋਚਦੇ ਹਨ ਕਿ ਲਿਟੀਗੇਸ਼ਨ ਘੱਟ ਤੋਂ ਘੱਟ ਹੋਣ, ਕਿਉਂਕਿ ਅੰਬਾਰ ਲੱਗੇ ਹੋਏ ਹਨ, ਬਹੁਤ ਜ਼ਿਆਦਾ ਲਿਟੀਗੇਸ਼ਨ ਪੈਂਡਿੰਗ ਹੈ।
ਹਾਂਜੀ,
ਤਾਂ ਸਾਡੇ ADR centre ਹੈ, ਪਰਮਾਨੈਂਟ ਲੋਕ ਅਦਾਲਤ ਹੈ, ਸਮੇਂ-ਸਮੇਂ ਸਿਰ ਸਾਡੇ ਤਹਿਸੀਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਹਾਈ ਕੋਰਟ ਲੈਵਲ ਤੇ ਰਾਸ਼ਟਰੀ ਲੋਕ ਅਦਾਲਤਾਂ ਲੱਗਦੀਆਂ ਰਹਿੰਦੀਆਂ ਹਨ। ਉਸ ਦੇ ਵਿੱਚ ਇਹਨਾਂ ਦੇ ਕੇਸ ਦੇ ਨਿਪਟਾਰੇ ਦੇ ਲਈ ਜੱਜ ਸਾਹਿਬ ਸਪੈਸ਼ਲ ਭੇਜਦੇ ਹਨ ਅਤੇ ਜਿਹੜਾ ਕੰਪਲੇਨੈਂਟ ਤੇ ਰਿਸਪੋਂਡੈਂਟ ਅਕਿਊਜ਼ਡ ਹੁੰਦਾ ਹੈ, ਉਸ ਨੂੰ ਵੀ ਆਦੇਸ਼ ਦਿੱਤੇ ਜਾਂਦੇ ਹੈ ਕਿ ਤੁਸੀਂ ਉਸ ਦਿਨ ਪੇਸ਼ ਹੋ ਅਤੇ ਵਕੀਲਾਂ ਨੂੰ ਵੀ ਕਿਹਾ ਜਾਂਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਭਾਈਚਾਰਾ ਬਣਾਇਆ ਜਾਵੇ ਤੇ ਇਹਨਾਂ ਨੂੰ ਨਿਪਟਾਇਆ ਜਾਵੇ।
ਠੀਕ ਹੈ ਜੀ। ਇੱਕ ਹੋਰ ਜਿਹੜਾ ਅਹਿਮ ਸਵਾਲ ਇਹ ਹੈ ਕਿ ਸਾਡੇ ਦਰਸ਼ਕਾਂ ਦੇ ਮਨ ਦੇ ਵਿੱਚ ਵੀ ਆਉਂਦਾ ਹੋਊਗਾ ਕਿ ਕਈ ਵਾਰ ਇੱਦਾਂ ਹੁੰਦਾ ਹੈ ਕਿ ਜਿਹੜਾ ਸਾਡਾ ਚੈੱਕ ਹੈ ਉਹ ਸਾਡੇ ਤੋਂ ਗਵਾਚ ਜਾਂਦਾ ਹੈ ਜਾਂ ਫਿਰ ਕਿਤੇ ਸਾਡੇ ਤੋਂ ਡਿੱਗ ਜਾਂਦਾ ਹੈ ਜਾਂ ਕੁਛ ਹੋ ਜਾਂਦਾ, ਤਾਂ ਕਿਸੇ ਵਿਅਕਤੀ ਨੂੰ ਜਿਹੜਾ ਚੈੱਕ ਲੱਭ ਜਾਂਦਾ ਹੈ ਤਾਂ ਉਸ ਦਾ ਉਹ ਜਿਹੜਾ ਉਹ ਮਿਸਯੂਜ਼ ਕਰ ਲੈਂਦਾ ਹੈ। ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜੇ ਵਿਅਕਤੀ ਦਾ ਚੈੱਕ ਗਵਾਚਿਆ ਹੈ ਜਾਂ ਜਿਸ ਨੂੰ ਲੱਗਦਾ ਹੈ ਕਿ ਉਸ ਦਾ ਜਿਹੜਾ ਚੈੱਕ ਦਾ ਮਿਸਯੂਜ਼ ਹੋਇਆ ਹੈ, ਉਸ ਨੂੰ ਕੀ ਕਰਨਾ ਚਾਹੀਦਾ ਹੈ? ਕਿ ਪੈਂਦੀ ਸੱਟੇ ਪੁਲਿਸ ਕੰਪਲੇਂਟ ਪਹਿਲਾਂ ਕਰਨੀ ਚਾਹੀਦੀ ਹੈ ਜਾਂ ਮਾਨਯੋਗ ਅਦਾਲਤ ਦੇ ਵਿੱਚ ਡਿਫੈਂਸ ਲੈਣੀ ਚਾਹੀਦੀ ਹੈ? ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਦੇਖੋ ਜੀ, ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਸੂਚਨਾ ਮਿਲ ਗਈ ਜਾਂ ਤੁਹਾਡੇ ਘਰ-ਬਾਰ ਦੇ ਵਿੱਚ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ ਕਿ ਮੇਰਾ ਚੈੱਕ ਗੁੰਮ ਹੋ ਗਿਆ ਜਾਂ ਕੋਈ ਲੈ ਗਿਆ ਹੈ, ਤਾਂ ਤੁਸੀਂ ਪਹਿਲਾਂ ਜਾ ਕੇ ਬੈਂਕ ਦੇ ਵਿੱਚ ਸੂਚਨਾ ਦਿਓਗੇ ਕਿ ਮੇਰਾ ਚੈੱਕ ਗੁੰਮ ਹੋ ਗਿਆ ਹੈ, ਜੇਕਰ ਉਹ ਲੱਗ ਜਾਂਦਾ ਹੈ ਤਾਂ ਇਸ ਦੀ ਪੇਮੈਂਟ ਨਾ ਕੀਤੀ ਜਾਵੇ ਤੇ ਉਸ ਆਦਮੀ ਨੂੰ ਉੱਥੇ ਰੋਕਿਆ ਜਾਵੇ। ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਕੰਪਲੇਂਟ ਵੀ ਕਰ ਸਕਦੇ ਹੋ, ਉਸ ਆਦਮੀ ਤੇ ਮੁਕੱਦਮਾ ਵੀ ਚਲਾ ਸਕਦੇ ਹੋ ਤੇ ਮਾਨਯੋਗ ਅਦਾਲਤ ਦੇ ਵਿੱਚ ਵੀ ਕੇਸ ਚੱਲ ਸਕਦਾ ਹੈ। ਇਹ ਇੱਕ ਗੰਭੀਰ ਮੁੱਦਾ ਹੈ। ਚੈੱਕ ਇੱਕ ਜਿਹੜੀ ਸਾਡੀ ਹੈ ਬਹੁਤ ਵੱਡੀ ਪ੍ਰਾਪਰਟੀ ਹੈ, ਰਾਸ਼ਟਰੀ ਧਰੋਹਰ ਹੈ।
ਠੀਕ ਹੈ ਜੀ। ਇਹ ਇੱਕ ਸਵਾਲ ਪੁੱਛਣ ਦਾ ਕਾਰਨ ਇਹ ਸੀਗਾ ਕਿ ਜਦ ਅਸੀਂ ਸਭ ਤੋਂ ਪਹਿਲਾਂ ਜਿਹੜੇ ਵਿਅਕਤੀ ਨੇ ਚੈੱਕ ਲਾਇਆ ਹੈ ਉਹ ਬਾਊਂਸ ਹੋ ਜਾਂਦਾ ਹੈ, ਤੁਹਾਨੂੰ ਉਹ ਨੋਟਿਸ ਕਰਦਾ ਹੈ। ਨੋਟਿਸ ਦੇ ਵਿੱਚ ਉਹ ਤੁਹਾਨੂੰ ਇਹ ਗੱਲ ਲਿਖਦਾ ਹੈ ਕਿ ਤੁਹਾਡਾ ਜਿਹੜਾ ਚੈੱਕ ਬਾਊਂਸ ਹੋ ਗਿਆ ਹੈ। ਕੀ ਜਿਹੜੀ ਇਹ ਡਿਫੈਂਸ ਲੈਣੀ ਨੋਟਿਸ ਦੇ ਵਿੱਚ ਕਿੰਨੀ ਕੁ ਜ਼ਰੂਰੀ ਹੈ ਇਹ ਗੱਲ ਲਿਖਣੀ ਕਿ ਜੀ ਸਾਡਾ ਚੈੱਕ ਚੋਰੀ ਹੋ ਗਿਆ ਸੀਗਾ ਤਾਂ ਤੁਸੀਂ ਇਹ ਜਿਹੜਾ ਚੈੱਕ ਇਹਨੂੰ ਨਹੀਂ ਵਰਤ ਸਕਦੇ ਸੀਗੇ?
ਦੇਖੋ ਜੀ ਵਕੀਲ ਸਾਹਿਬ, ਜੋ ਆਦਮੀ ਅਕਿਊਜ਼ਡ ਹੈ ਉਹ ਡਿਫੈਂਸ ਦੇ ਵਿੱਚ ਆਪਣੇ ਤਰੀਕੇ ਵਰਤੂਗਾ।
ਹਾਂਜੀ,
ਉਹ ਸਾਡੀ ਮਾਨਯੋਗ ਅਦਾਲਤ ਹੈ, ਵਕੀਲ ਹੈ, ਉਹ ਅੱਗੇ ਪ੍ਰੋਸੀਡਿੰਗ ਹੈ, ਕਾਰਵਾਈ ਹੈ, ਉਸ ਦੇ ਵਿੱਚ ਸਿੱਧ ਕਰਨਾ ਪੈਂਦਾ ਹੈ ਕਿ ਵਾਕਿਆ ਹੀ ਮੇਰਾ ਚੈੱਕ ਗੁੰਮ ਹੋਇਆ ਸੀ ਜਾਂ ਮੇਰਾ ਕੋਈ ਲੈ ਗਿਆ ਸੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਇਹ ਡਿਫੈਂਸ ਦੀ ਕਾਰਵਾਈ ਮਾਨਯੋਗ ਅਦਾਲਤ ਫੈਸਲੇ ਤੱਕ ਸੁਣਦੀ ਰਹਿੰਦੀ ਹੈ।
ਬਿਲਕੁਲ ਠੀਕ ਹੈ ਜੀ। ਇੱਕ ਜਦ ਅਸੀਂ ਚੈੱਕ ਦਾ ਕੇਸ ਲਾ ਦਿੱਤਾ ਹੈ ਜੀ, ਚੈੱਕ ਦਾ ਕੇਸ ਲਾ ਦਿੱਤਾ ਹੈ, ਅਸੀਂ ਕਈ ਵਾਰ ਦੇਖਦੇ ਹਾਂ ਕਿ ਜਿਹੜਾ ਕੇਸ ਆ ਉਹ ਥੋੜ੍ਹਾ ਲੰਬਾ ਚੱਲਦਾ ਹੈ, ਸਾਲ ਚੱਲ ਸਕਦਾ ਹੈ, 2 ਸਾਲ ਜਾਂ 3 ਸਾਲ ਵੀ। ਉਹ ਕਈ ਵਾਰ ਜਿਹੜੇ ਆ ਕੁਛ ਹਾਲਾਤਾਂ ਕਰਕੇ ਜਿਹੜੇ ਕੇਸ ਆ ਉਹ ਲੰਬੇ ਚੱਲਦੇ ਹਨ। ਪਰ ਜਿਹੜੇ ਵਿਅਕਤੀ ਨੇ ਕੇਸ ਲਾਇਆ ਹੈ ਉਹਨੇ ਇਸੇ ਕਰਕੇ ਲਾਇਆ ਹੈ ਕਿ ਉਸ ਨੂੰ ਪੈਸੇ ਚਾਹੀਦੇ ਹਨ।
ਤਾਂ ਉਹ ਪੈਸੇ 3-4 ਸਾਲ ਲਈ ਉਹ ਲਟਕ ਜਾਂਦੇ ਹਨ। ਇਹਨਾਂ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੀ ਮਾਨਯੋਗ ਅਦਾਲਤ ਕੋਲ ਕੁਝ ਇਹੋ ਜਿਹੀਆਂ ਵੀ ਤਾਕਤਾਂ ਹਨ, ਜਾਂ ਜਿਹਨੂੰ ਆਪਾਂ ਕਹਿੰਦੇ ਪਾਵਰ ਹਨ, ਕਿ ਜਿਹਦੇ ਨਾਲ ਮਾਨਯੋਗ ਅਦਾਲਤ ਜਿਹੜਾ ਅਕਿਊਜ਼ਡ ਵਿਅਕਤੀ ਹੈ ਉਸ ਨੂੰ ਜਿਹੜਾ ਹੁਕਮ ਕਰ ਸਕਣ ਕਿ ਜਿਹੜੀ ਜਿੰਨੇ ਦਾ ਚੈੱਕ ਹੈ ਉਸ ਦਾ ਕੁਝ ਹਿੱਸਾ ਪਹਿਲੇ ਦਿਨ।
ਵਕੀਲ ਸਾਹਿਬ, ਬਹੁਤ ਹੀ ਦਰਸ਼ਕਾਂ ਦੇ ਲਈ ਅਤੇ ਮੇਰੇ ਲਈ ਵੀ ਬੜਾ ਸੋਹਣਾ ਸਵਾਲ ਲੱਗਿਆ ਮੈਨੂੰ ਕਿ ਜਦੋਂ ਕੰਪਲੇਨੈਂਟ ਜਾਂਦਾ ਹੈ, ਉਹ ਦੁਖੀ ਹੋ ਕੇ ਜਾਂਦਾ ਹੈ, ਉਸ ਨੂੰ ਜੱਜ ਸਾਹਿਬਾਨ ਸੁਣਦੇ ਹੈ, ਤਾਂ ਜੱਜ ਸਾਹਿਬਾਨ ਦੀ ਇਹ ਇੱਕ ਡਿਸਕ੍ਰਿਸ਼ਨ ਪਾਵਰ ਹੈ ਕਿ ਉਹ ਕਹਿ ਸਕਦਾ ਹੈ ਕਿ ਜਿੰਨੀ ਰਕਮ ਹੈ ਉਸ ਦਾ 20% ਪਹਿਲਾਂ ਜਮ੍ਹਾਂ ਕਰਵਾਇਆ ਜਾਵੇ, ਉਸ ਤੋਂ ਬਾਅਦ ਕੇਸ ਸੁਣਿਆ ਜਾਊਗਾ।
ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਕਿਹਾ ਜੀ, ਇੱਕ ਡਿਸਕ੍ਰੀਸ਼ਨਰੀ ਪਾਵਰ ਹੈ। ਜੱਜ ਸਾਹਿਬ ਨੇ ਇਹ ਦੇਖਣਾ ਹੈ ਕਿ ਜਿਹੜਾ 20% ਜਿਹੜਾ ਉਸ ਨੂੰ ਕੰਪਨਸੇਸ਼ਨ ਦਾ ਜਿਹੜਾ ਵਿਅਕਤੀ ਨੂੰ ਕਹਿਣਾ ਹੈ ਕਿ ਜਿਹੜਾ ਅਕਿਊਜ਼ ਨੂੰ ਕਿ ਤੁਸੀਂ ਦਿਓ, ਉਹਨਾਂ ਵਿੱਚ ਕਿਹੜੇ ਹਾਲਾਤ ਆਮ ਤੌਰ 'ਤੇ ਜੱਜ ਸਾਹਿਬ ਦੇਖਦੇ ਹੁੰਦੇ ਹਨ ਰੂਟੀਨ ਦੇ ਵਿੱਚ ਜਿਹੜਾ ਜੱਜ ਸਾਹਿਬ ਕਹਿ ਸਕਦੇ ਨੇ, ਜਾਂ ਫਿਰ ਉਸ ਦੇ ਵਿੱਚ ਇੱਦਾਂ ਦੀਆਂ ਗੱਲਾਂ ਦੇਖੀਆਂ ਜਾਂਦੀਆਂ ਹਨ ਕਿ ਜਿਹੜਾ ਅਕਿਊਜ਼ਡ ਹੈ ਉਹ ਜਾਣਬੁੱਝ ਕੇ ਜਿਹੜਾ ਕੰਪਲੇਨੈਂਟ ਨੂੰ ਖੱਜਲ ਕਰ ਰਿਹਾ ਹੈ, ਜਾਂ ਮਾਨਯੋਗ ਅਦਾਲਤ ਦੇ ਜਿਹੜੀ ਕੰਮ ਕਰਨ ਦੀ ਕਾਰਵਾਈ ਹੈ ਉਸ ਦੇ ਵਿੱਚ ਵਿਘਨ ਪਾ ਰਿਹਾ ਹੈ, ਜਾਂ ਜ਼ਰੂਰਤ ਤੋਂ ਜ਼ਿਆਦਾ ਕੇਸ ਨੂੰ ਲੰਬਾ ਖਿੱਚ ਰਿਹਾ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ।
ਮਾਨਯੋਗ ਜੱਜ ਸਾਹਿਬਾਨ ਜਿੰਨੇ ਵੀ ਸਾਡੇ ਹੈ, ਉਹ ਬਹੁਤ ਹੀ ਅੱਛੇ ਸੂਝਵਾਨ ਵਿਅਕਤੀ, ਯਾਨੀ ਕਿ ਪਦਾਧਿਕਾਰੀ ਤੇ ਸਾਡੇ ਤੋਂ ਉੱਚੇ ਬੈਠੇ ਹੁੰਦੇ ਹਨ।
ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਪੜ੍ਹਾਈ ਕੀਤੀ ਹੁੰਦੀ ਹੈ, ਤਾਂ ਉਹ ਪੜ੍ਹਾਈ ਦੇ ਤੌਰ ਦੇ ਉੱਤੇ ਸਾਰੀਆਂ ਗੱਲਾਂ ਨੂੰ ਸਮਝਦੇ ਹੋਏ ਉਸ ਅਕਿਊਜ਼ਡ ਨੂੰ ਨੋਟਿਸ ਵੀ ਦੇ ਸਕਦੇ ਹੈ, ਉਹਨਾਂ ਨੂੰ ਆਰਡਰ ਵੀ ਕਰ ਸਕਦੇ ਹੈ ਤੇ ਪੈਸੇ ਭਰਨ ਦੇ ਆਦੇਸ਼ ਜਾਰੀ ਕਰ ਸਕਦੇ ਹਨ।
ਚਲੋ ਜੀ, ਇੱਕ ਅਖੀਰਲਾ ਸਵਾਲ ਹੈ, ਸਾਡੇ ਕੋਲ ਸਮਾਂ ਹੋਰ ਨਹੀਂ ਹੈ, ਤਾਂ ਅਹਿਮ ਸਵਾਲ ਹੈ ਕਿ ਦੇਖੋ ਜੀ, ਇਹ ਇੱਕ ਵਿਅਕਤੀ ਹੈ, ਉਸ ਨੂੰ ਜਿਹੜੀ ਉਹ ਸਜ਼ਾ ਹੋ ਗਈ ਹੈ। ਸਜ਼ਾ ਬਾਰੇ ਤੁਸੀਂ ਦੱਸ ਦਿੱਤਾ ਹੈ ਕਿ ਜੀ 2 ਸਾਲ ਦੀ ਸਜ਼ਾ ਹੋ ਸਕਦੀ ਹੈ ਜਾਂ ਫਿਰ ਜਿਹੜਾ ਦੁੱਗਣਾ ਜਿਹੜਾ ਕੰਪਨਸੇਸ਼ਨ ਉਹ ਜਿਹੜਾ ਹੈ ਉਹ ਦੇਣਾ ਪੈ ਸਕਦਾ ਹੈ।
ਜੀ।
ਕੀ ਉਸ ਵਿਅਕਤੀ ਕੋ ਅਪੀਲ ਦਾ ਹੱਕ ਹੁੰਦਾ ਹੈ ਜਿਸ ਨੂੰ ਸਜ਼ਾ ਹੋਈ ਹੈ, ਤਾਂ ਉਹ ਜਿਹੜੀ ਅਪੀਲ ਹੈ ਉਹ ਕਿੰਨੀ ਦੇਰ ਦੇ ਅੰਦਰ ਅੰਦਰ ਕਰ ਸਕਦਾ ਹੈ?
ਦੇਖੋ ਜੀ, ਜਦੋਂ ਸਜ਼ਾ ਹੋ ਜਾਂਦੀ ਹੈ ਤਾਂ ਤੁਸੀਂ ਸੈਸ਼ਨ ਕੋਰਟ ਦੇ ਵਿੱਚ ਜਾ ਸਕਦੇ ਹੋ। ਉਸ ਵਾਸਤੇ ਤੁਹਾਨੂੰ 30 ਦਿਨ ਦਾ ਸਮਾਂ ਦਿੱਤਾ ਜਾਂਦਾ ਹੈ।
ਠੀਕ ਹੈ ਜੀ,
ਜਾਂ ਤਾਂ ਤੁਸੀਂ ਜੋ ਤੁਹਾਡੇ ਉੱਤੇ ਮੁਕੱਰਰ ਕੀਤਾ ਗਿਆ ਹੈ ਸਜ਼ਾ ਹੈ ਤੇ ਪੈਸੇ ਦੇਣੇ ਹੈ, ਉਸ ਨੂੰ ਭੁਗਤੋ, ਨਹੀਂ ਅਪੀਲ ਦੇ ਵਿੱਚ ਤੁਸੀਂ ਜਾਓਗੇ ਤਾਂ 30 ਦਿਨ ਦਾ ਸਮਾਂ ਲੈ ਕੇ ਤਾਂ ਤੁਸੀਂ ਉਹ ਅਪੀਲ ਮਾਨਯੋਗ ਸੈਸ਼ਨ ਕੋਰਟ ਦੇ ਵਿੱਚ ਕਰ ਸਕਦੇ ਹੋ।
ਬਿਲਕੁਲ ਠੀਕ ਹੈ ਜੀ। ਦੋਸਤੋ, ਸਾਨੂੰ ਸਮਾਂ ਹੋਰ ਜ਼ਿਆਦਾ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।
ਸ਼ੁਕਰੀਆ ਜੀ, ਮਿਹਰਬਾਨੀ।